ਉਹਨਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਹਰ ਸਾਲ ਸਮਾਗਮ ਕੀਤੇ ਜਾਂਦੇ ਆਂ ਬਾਬਾ ਜੈਮਲ ਸਿੰਘ ਜੀ ਬਾਬਾ ਗੁਰਦਿਆਲ ਸਿੰਘ ਜੀ ਬਾਬਾ ਨਾਮ ਦੇ ਨਾਮਦਾਨ ਸਿੰਘ ਜੀ ਦੀ ਯਾਦ ਦੇ ਵਿੱਚ ਇਸ ਵਾਰ ਵੀ ਸਮਾਗਮ ਹੋ ਰਿਹਾ ਔਰ ਅਸੀਂ ਉਹਨਾਂ ਸਮਾਗਮਾਂ ਦੇ ਵਿੱਚ ਅੱਜ ਹਾਜ਼ਰੀਆਂ ਭਰਨ ਵਾਸਤੇ ਇੱਥੇ ਆਏ ਆਂ ਇਹਨਾਂ ਗੁਰਮਤ ਸਮਾਗਮਾਂ ਦੇ ਵਿੱਚ ਗੁਰਮਤ ਦਾ ਪ੍ਰਚਾਰ ਹੁੰਦਾ ਹੈ ਅllਾਹੀ ਬਾਣੀ ਦੇ ਕੀਰਤਨ ਹੁੰਦੇ ਆਂ ਕਥਾਵਾਚਕਾਂ ਦੁਆਰਾ ਕਥਾ ਕੀਤੀ ਜਾਂਦੀ ਹੈ ਬਲਾਰਿਆਂ ਦੁਆਰਾ ਸੇਵਾ ਸਿਮਰਨ ਦਾ ਮਹਾਤਮ ਦੱਸਿਆ ਜਾਂਦਾ ਹੈ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਸਮਾਗਮਾਂ ਦੀ ਜਿਹੜੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਰੂਰਤ ਵੀ ਹੈ ਕਿਉਂਕਿ ਜਿੰਨਾ ਵੱਧ ਤੋਂ ਵੱਧ ਨਾਮ ਬਾਣੀ ਦਾ ਪ੍ਰਚਾਰ ਹੋਊਗਾ ਪ੍ਰਸਾਰ ਹੋਊਗਾ ਉਹਨਾਂ ਜਿਹੜਾ ਹੈ ਪੰਥ ਦਾ ਕੌਮ ਦਾ ਜਿਹੜਾ ਭਲਾ ਹੋਏਗਾ ਤੇ ਮੈਂ ਬਾਬਾ ਕਸ਼ਮੀਰ ਸਿੰਘ ਜੀ ਪੁਰੀ ਵਾਲੇ ਬਾਬਾ ਸੁਖਿੰਦਰ ਸਿੰਘ ਜੀ ਪੁਰੀ ਵਾਲੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਸਮਾਗਮ ਜਿਹੜੇ ਨੇ ਉਹ ਆਰੰਭ ਰਾਇਆ ਕਿਵੇਂ ਦੇਖਦੇ ਹੋ ਉੱਥੇ ਇੱਕ ਪਾਸੇ ਖਾਲੀ ਗੱਲ ਕਰਕੇ ਐਸੇ ਪੰਥਰ ਪਾਰਟੀ ਦੇ ਜਿਹੇ ਪਾਸੇ ਆ ਵਾਰ ਪੰਜਾਬ ਦੇ ਕਹਿ ਰਹੇ ਕਿ ਅਸੀਂ ਪੰਥਰ ਪਾਰਟੀ ਪਈ ਮਨਦੀਪ ਸਿੰਘ ਦੇਖੋ ਤਰਨਤਾਰਨ ਜਮਿਨੀ ਚੋਣ ਦੇ ਵਿੱਚ ਸਾਡੀ ਪਾਰਟੀ ਜਿਹੜੀ ਹੈ ਸਰਦਾਰ ਮਨਦੀਪ ਸਿੰਘ ਨੂੰ ਸਹਿਯੋਗ ਦੇ ਰਹੀ ਹੈ ਪੂਰਾ ਤੇ ਜਿਹੜਾ ਸਾਡੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਆ ਉਹ ਲਗਾਤਾਰ ਹੀ ਜਿਹੜਾ ਤਰਨਤਾਰਨ ਹਲਕੇ ਦੇ ਵਿੱਚ ਵਿਚਰ ਰਹੇ ਨੇ ਜਿੰਨੀਆਂ ਸਾਡੀ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ ਵੱਧ ਤੋਂ ਵੱਧ ਅਸੀਂ ਉੱਥੇ ਜੜੀਆਂ ਨਿਭਾ ਰਹੇ ਹਾਂ ਔਰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਸਰਦਾਰ ਮਨਦੀਪ ਸਿੰਘ ਉਹ ਸ਼ਾਨੋ ਸ਼ੌਕਤ ਦੇ ਨਾਲ ਜਿੱਤ ਵੱਲ ਭੱਗੇਗਾ ਪਰ ਮਸਲਾ ਇਹ ਹੈ ਜੀ ਕਿ ਉੱਥੇ ਏਜੰਡੇ ਨੂੰ ਲੈ ਕੇ ਬੜਾ ਸਮੱਸਿਆ ਪੜੀ ਹੋਈ ਹੈ ਵਾਰਿਸ ਪੰਜਾਬ ਕਹਿੰਦਾ ਜੀ ਸਾਡਾ ਖਾਲਸਾ ਨਾਲ ਕੋਈ ਲੈਣ ਦੇ ਨਹੀਂ ਹੈ ਜਿਹਦੇ ਪਾਸੇ ਸਿੰਘ ਜੀ ਸਨਮਾਨ ਜਿਹੜੇ ਨੇ ਉਹ ਕਹਿੰਦੇ ਜੀ ਖਾਲਸਾ ਸਾਡਾ ਜਿਹੜਾ ਹੈ ਦੇਖੋ ਉਹਨਾਂ ਦੇ ਆਪਣੇ ਆਪਣੇ ਏਜੰਡੇ ਆ ਜੀ ਉਹ ਸਾਡੀ ਪਾਰਟੀ ਦਾ ਆਪਣਾ ਝੰਡਾ ਹੈ ਉਹਨਾਂ ਦੇ ਆਪਦੇ ਝੰਡੇ ਆ ਠੀਕ ਹੈ ਆਪਣੇ ਆਪਣੇ ਝੰਡੇ ਦੇ ਉੱਤੇ ਕਾਇਮ ਨੇ ਇਹਦੇ ਵਿੱਚ ਅਸੀਂ ਕੀ ਦਖਲ ਅੰਦਾਜ਼ੀ ਕਰ ਸਕਦੇ ਆ ਜੀਪੀਸੀ ਇਲੈਕਸ਼ਨ ਆ ਰਹੇ ਆ ਟਿਲੰਬਰ ਨੂੰ ਆਪਣੇ ਵੱਲੋਂ ਵੀ ਕੋਈ ਮੀਟਵਾਰ ਦਾ ਰੰਗਿਤ ਹੋਏ ਆ ਮੈਂਬਰ ਸਾਹਿਬਾਂ ਦੇ ਨਾਲ ਵਿਚਾਰਾ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਮੀਟਿੰਗਸ ਜਿਹੜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਬੁਲਾਈਆਂ ਨੇ ਤੇ ਪਹਿਲਾਂ ਵੀ ਬੁਲਾ ਚੁੱਕੇ ਆ ਤੇ ਜੋ ਵੀ ਸਾਡੀ ਪਾਰਟੀ ਤੇ ਡਿਟਰ ਸਾਹਿਬਾਂ ਦਾ ਫੈਸਲਾ ਹੋਊਗਾ ਉਸ ਨੂੰ ਜਿਹੜਾ ਇਨ ਬੈਨ ਜਿਹੜਾ ਉਹ ਲਾਗੂ ਕੀਤਾ ਜਾਊਗਾ ਤੇ ਜੇ ਲੜਨ ਦੀ ਲੋੜ ਪਈ ਤੇ ਲੜਾਂਗੇ ਮੋਦੀ ਤੋਂ ਦੇਵ ਸਿੰਘ ਗੜਾ ਜੀ ਨੂੰ ਦੁਬਾਰਾ ਫਿਰ ਮਾਨਤਾ ਦਿੱਤੀ ਗਈ ਹੈ ਪਹਿਲਾਂ ਵੀ ਦਿੱਤੀ ਗਈ ਸੀ ਪਹਿਲੀ ਮਾਨਤਾ ਨੂੰ ਮੰਨੇ ਜਾਵੇ ਦੂਜੀ ਮਾਨਤਾ ਨੂੰ ਮੰਨੇ ਜਾਵੇ ਜਾਂ ਇਸ ਤੋਂ ਅੱਗੇ ਕੁਝ ਹੋਰ ਵੀ ਹੈਗਾ ਜੇਕਰ ਮਾਨਤਾ ਪਹਿਲੇ ਦਿੱਤੀ ਗਈ ਜਿਹੜੇ ਉਸ ਤੋਂ ਬਾਅਦ ਹੁਕਮਾ ਮੈਂ ਕਿ ਉਹ ਲਾਗੂ ਹੋਣਗੇ ਜਾਂ ਜਿਹੜੇ ਉਹ ਕੈਨਸਲ ਕੀਤੇ ਜਾਣਗੇ ਦੇਖੋ ਪਹਿਲਾ ਪਹਿਲੀ ਕਿਸ਼ਤ ਸੀ ਇਹ ਪਹਿਲੀ ਵਾਰੀ ਹੋਇਆ ਸਿੱਖ ਇਤਿਹਾਸ ਦੇ ਵਿੱਚ ਕਿ ਇਹ ਪਹਿਲੀ ਕਿਸ਼ਤ ਦੇ ਵਿੱਚ ਮਾਨਤਾ ਦਿੱਤੀ ਗਈ ਫਿਰ ਦੂਜੀ ਕਿਸ਼ਤ ਦੇ ਵਿੱਚ ਮਾਨਤਾ ਦਿੱਤੀ ਗਈ ਤਾਂ ਮੈਨੂੰ ਲੱਗਦਾ ਹੈ ਕਿ ਕੁਝ ਜਥੇਬੰਦੀਆਂ ਰਹਿ ਗਈਆਂ ਹੋਣੀਆਂ ਹੋ ਸਕਦਾ ਉਹ ਤੀਜੀ ਕਿਸ਼ਤ ਵੀ ਜਿਹੜੀ ਹੈ ਉਹ एपिसोड ਜਿਹੜਾ ਉਹ ਜਾਰੀ ਕਰ ਦੇਣ ਪਰ ਇਹ ਹਾਸੋਣੀ ਸਥਿਤੀ ਆ ਕਿ ਤੁਸੀਂ 6 ਮਹੀਨੇ ਬਾਅਦ ਮਤਲਬ ਜਿਹੜੀ ਹੈ ਪਰਮਾਨਗੀ ਲੈ ਰਹੇ ਹੋ ਪੰਥ ਦੀਆਂ ਸੰਪਰਦਾਵਾਂ ਦੇ ਪਾਸੋਂ ਤੇ ਫਿਰ ਜਿਹੜੇ ਤੁਹਾਡੇ ਪਹਿਲੇ ਫੈਸਲੇ ਆ ਉਹਨਾਂ ਦੀ ਸਾਰਥਕਤਾ ਕੀ ਰਹਿ ਜਾਂਦੀ ਆ ਦੂਜੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਜਿੰਨਾ ਚਿਰ ਪੰਥ ਦੀ ਪਰਮਾਨਗੀ ਨਹੀਂ ਮਿਲਦੀ ਉਹਨਾਂ ਚਿਰ ਕੋਈ ਵੀ ਜਥੇਦਾਰ ਸਾਥ ਜਿਹੜਾ ਹੈ ਉਹ ਤਖਤ ਦੀ ਫਸੀਲ ਦੇ ਉੱਤੇ ਜਿਹੜਾ ਨਹੀਂ ਚੜ ਸਕਦਾ ਹੈਗਾ ਕਿ ਉਹ ਕਿਵੇਂ ਚੜ ਗਏ ਕਿ ਇਹਦੇ ਲਈ ਮਤਲਬ ਇਹ ਮਾਫੀ ਮੰਗਣਗੇ ਜਿਹੜੇ ਜ਼ਿੰਮੇਵਾਰ ਤਨਾਨੇ ਸਾਇਉ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਹੈ ਚਾਹੇ ਉਹ ਕਰਵਾਉਣ ਵਾਲੇ ਜਿਹੜੇ ਆ ਅ ਦਲ ਦੇ ਨਾਲ ਭਗੋੜੇ ਦਲ ਦੇ ਨਾਲ ਜੁੜੇ ਲੋਕ ਹੈ ਕਿ ਉਹ ਇਹਨਾਂ ਪਤਾਈਆਂ ਦੀ ਮਾਫੀ ਮੰਗਣਗੇ ਪੰਤ ਪਾਸੋਂ ਇਹ ਵੱਡਾ ਸਵਾਲ ਹੈ ਹਾਂ ਜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਉਹ ਵੀਆਈਪੀ ਜੀ ਦੀ ਵੀਡੀਓ ਵੀਟਾਇਆ ਗਿਆ ਅਮੰਦਰ ਸਾਹਿਬ ਜੀ ਦੀ ਵੀਡੀਓ ਉਹ ਲਗਾਤਾਰ ਕੰਟੀਨਿਊ ਹੈ ਸਰਕਾਰ ਕੀ ਕਰਦੀ ਸਿੱਖਾਣਾ ਤਾਂ ਹਮੇਸ਼ਾ ਪਾਰਸ਼ੀਅਲ ਲਪਾਰਸ਼ੀਅਲਟੀ ਜਿਹੜੀ ਆ ਉਹ ਕੀਤੀ ਜਾਂਦੀ ਹੈ ਇੱਕ ਮੁੱਖ ਮੰਤਰੀ ਦੀ ਵੀਡੀਓ ਜਾਰੀ ਹੋ ਗਈ ਨਕਲੀ ਹੈ ਅਸਲੀ ਹੈ ਸਾਨੂੰ ਨਹੀਂ ਪਤਾ ਔਰ ਉਹਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਸਰਕਾਰ ਜਿਹੜੀ ਹੈ ਉਹ ਪਹਿਲ ਕਦਮੀ ਕਰਦੇ ਹਟਾ ਦਿੰਦੀ ਹੈ ਤੇ ਹਰਮੰਦਰ ਸਾਹਿਬ ਦੀ ਬਿਆਦਬੀ ਦੀਆਂ ਵੀਡੀਓਜ਼ ਜਿਹੜੀਆਂ ਅਜੇ ਤੱਕ ਤੁਰੀਆਂ ਫਿਰਦੀਆਂ ਨੇ ਤੇ ਇੱਥੋਂ ਸਾਬਤ ਹੁੰਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਸਿੱਖ ਧਰਮ ਦੇ ਸਥਾਨਾਂ ਦੇ ਪ੍ਰਤੀ ਬਹੁਤੀ ਸੋਹਰਦ ਜਿਹੜੀ ਆ ਉਹ ਬਿਲਕੁਲ ਨਹੀਂ ਹੈ ਹੁਣ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਤੇ ਬੰਦੀ ਛੋੜ ਦਿਵਸ ਵੀ ਨਾਲ ਲਿਖਦੀ ਹੈ ਪੰਜਾਬ ਤੋਂ ਬਾਹਰ ਜਿਹੜੇ ਇਸ਼ਤਿਹਾਰ ਦਿੰਦੀ ਹੈ ਤੇ ਉੱਥੇ ਬੰਦੀ ਛੋੜ ਦਿਵਸ ਦਾ ਜ਼ਿਕਰ ਨਹੀਂ ਕਰਦੀ ਹੈ ਬੰਦੀ ਛੋੜ ਦਿਵਸ ਹੈ ਨਹੀਂ ਹੈ ਸਾਡੇ ਇਤਿਹਾਸਕਾਰ ਕੌਮ ਤੇੜੀਆਂ ਨੂੰ ਪ੍ਰਵਾਨਗੀ ਦਿੰਦੀ ਹੈ ਤੇ ਵਿਦੇਸ਼ਾਂ ਦੇ ਵਿੱਚ ਜਦੋਂ ਵਿਦੇਸ਼ਾਂ ਦੇ ਲੀਡਰਾਂ ਨੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ ਤੇ ਉਹਨਾਂ ਨੂੰ ਜਿਹੜਾ ਹੈ ਇੱਕ ਹੇਟ ਮਤਲਬ ਜਿਹੜਾ ਨਾ ਕ੍ਰਾਈਮ ਕਰਦੇ ਹੋਏ ਉਹਨੂੰ ਜਿਹੜਾ ਖੰਡਿਆ ਗਿਆ ਭਾਰਤ ਦੇ ਜ਼ਿੰਮੇਵਾਰ ਜਿਹੜੇ ਲੀਡਰ ਕੋਣ ਵਾਲੇ ਲੋਕਾਂ ਵੱਲੋਂ ਔਰ ਇਹ ਮੰਦ ਭਾਗੀ ਗੱਲ ਹੈ ਬੀਬੀ ਕਿਰਨ ਜੀ ਨੂੰ ਕੋਲ ਦਾ ਇੱਕ ਦਿਨ ਹੁੰਦਾ ਹੈ ਕਿ ਸਤਾਪਦੀ ਨੂੰ ਲੈ ਕੇ ਰ ਐਲਾਨ ਕੀਤਾ ਗਿਆ ਸੀ ਐਸਪੀਸੀ ਵੱਲੋਂ ਉਹ ਬਿਨਾਂ ਹੀ ਮੈਂਬਰ ਪੁੱਛੇ ਬਿਨਾਂ ਕਿਸੇ ਵੀ ਨਹੀਂ ਗਾਰੀ ਕਰਤਾ ਗਿਆ ਕੁਛ ਹੀ ਹੋ ਨਹੀਂ ਰਹੀ ਮੈਂਬਰਾਂ ਦੀ ਜਿਹੜੀ ਵਕਤ ਹੈ ਨਾ ਜੀ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਸ ਵਕਤ ਮੈਂ ਸਮਝਦਾ ਜ਼ੀਰੋ ਹੈ ਖਾਸ ਕਰਕੇ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਹੁੰਦੇ ਆ ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਇਹ ਲੋਕ ਪੁੱਛਦੇ ਸਿਰਫ ਇਲੈਕਸ਼ਨ ਜਦੋਂ ਆਉਂਦੀ ਹੈ ਉਦੋਂ ਬੋਰਡ ਦਾ ਜਿਹੜਾ ਇਸਤੇਮਾਲ ਜਿਹੜਾ ਹੈ ਉਹ ਉਹ ਜ਼ਰੂਰ ਇਹਨਾਂ ਤੋਂ ਕਰਵਾਉਂਦੇ ਨੇ ਤੇ ਉਹ ਵੀ ਪਤਾ ਨਹੀਂ ਕੀ ਕੀ ਕਰਦੇ ਨੇ ਪਰਦੇ ਦੇ ਪਿੱਛੇ ਬੜਾ ਕੁਝ ਸਾਰਿਆਂ ਨੂੰ ਪਤਾ ਹੀ ਹੈ ਪਰ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਆ ਉਹਨਾਂ ਦਾ ਵੀ ਸਤਕਾਰ ਉਨਾ ਹੀ ਹੈ ਜਿੰਨਾ ਇਹਨਾਂ ਦੇ ਨਾਲ ਜੁੜੇ ਮੈਂਬਰਾਂ ਦਾ ਇਹ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਨਾਮ ਪੁੱਛੇ ਜਾਣਾ ਵਿਰੋਧੀ ਧਿਰ ਦੇ ਮੈਂਬਰਾਂ ਨੂੰ ਹਲਕੇ ਦੇ ਵਿੱਚ ਪ੍ਰਚਾਰ ਸਮਾਗਮ ਹੁੰਦਾ ਹੈ ਹਲਕੇ ਦੇ ਵਿੱਚ ਕੋਈ ਸਮੱਗਰੀ ਵੰਡਣੀ ਹੁੰਦੀ ਹੈ ਉੱਥੇ ਜਿਹੜਾ ਵਿਰੋਧੀ ਧਿਰ ਨਾਲ ਸੰਬੰਧਤ ਮੈਂਬਰ ਆ ਉਹਨੂੰ ਬੁਲਾਇਆ ਨਹੀਂ ਜਾਂਦਾ ਤੇ ਅਕਾਲੀ ਜਿਹੜਾ ਇਹਨਾਂ ਦਾ ਪਕੌੜੇ ਦਲ ਦਾ ਜਿਹੜਾ ਹਲਕਾ ਇੰਚਾਰਜ ਹੁੰਦਾ ਹੈ ਉਹ ਆ ਕੇ ਰਸਣ ਵੰਡਦਾ ਹੈ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਸੰਸਥਾ ਦੇ ਮਨਾਲ ਨੂੰ ਡਾਊਨ ਕਰਦੀਆਂ ਨੇ ਸਿੰਘ ਸਾਹਿਬ ਕੁਝ ਦਿਨਾਂ ਬਾਅਦ 1984 ਦੇ ਸੇਕ ਕਤਲੇਆਮ ਦੇ 42 ਸਾਲ ਪੂਰੇ ਹੋ ਗਏ ਹੋ। ਪਰ ਅੱਜ ਤੱਕ ਇਨਸਾਫ ਨਹੀਂ ਲੈ ਸਕਿਆ। ਕਿਹਦੀ ਗਲਤੀ ਮੰਨਦੇ? ਇਹ ਸਾਡੀ ਲੀਡ ਜਿਨ੍ਹਾਂ ਨੇ 15 ਸਾਲ ਸਰਕਾਰ ਚਲਾ ਕੇ 15 ਸਾਲ ਜਿਹੜੇ ਹੈ ਕੋਲੀਸ਼ਨ ਦੇ ਵਿੱਚ ਬੈਠ ਕੇ ਸੈਂਟਰ ਦੀ ਗਵਰਨਮੈਂਟ ਦੇ ਨਾਲ ਇਹ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਆ ਅਸਮਰਥ ਰਹੀ ਹੈ ਇਹ ਸਾਡੀ ਨਕਮੀ ਤੇ ਨਕਾਰਾ ਲੀਡਰਸ਼ਿਪ ਸੀ ਜਿਹਦੀ ਵਜ੍ਹਾ ਕਰਕੇ 40 ਸਾਲ ਤੋਂ 42 ਸਾਲ ਤੋਂ ਸਾਨੂੰ ਇਨਸਾਫ ਨਹੀਂ ਮਿਲਿਆ ਜੀ ਸਭ ਹਮੇਸ਼ਾ ਬੰਦੀ ਸਿੰਘ ਦਾ ਨਾਂ ਤੇ ਸਿਆਸਤ ਕਿਉਂ ਹੁੰਦੀ ਹੈ ਜਦ ਕਿ ਹੋ ਕੁਝ ਨਹੀਂ ਰਿਹਾ ਬੰਦੀ ਸਿੰਘ ਉਦੋਂ ਯਾਦ ਆਉਂਦੇ ਆ ਜਦੋਂ ਅਸੀਂ ਸੱਤਾ ਤੋਂ ਬਾਹਰ ਹੁੰਨੇ ਆ ਜਦੋਂ ਸੱਤਾ ਸਾਨੂੰ ਮਿਲ ਜਾਂਦੀ ਹੈ ਫਿਰ ਬੰਦੀ ਸਿੰਘ ਜਿਹੜੇ ਆ ਉਹ ਸਾਨੂੰ ਭੁੱਲ ਜਾਂਦੇ ਆ ਬਲਕਿ ਉਦੋਂ ਅਸੀਂ ਇਹ ਕਹਿੰਦੇ ਆ ਇਹ ਇਹ ਪੰਜਾਬ ਨਹੀਂ ਆਉਣੇ ਚਾਹੀਦੇ ਜੇ ਪੰਜਾਬ ਆਉਂਦੇ ਆ ਤੇ ਪੰਜਾਬ ਦੇ ਮਾਹੌਲ ਨੂੰ ਖਤਰਾ ਹੈ ਇਹ ਸਾਡੀ ਲੀਡਰਸ਼ਿਪ ਦਾ ਦੋਹਰਾ ਜਿਹੜਾ ਕਰਦਾਰ ਹੈ ਜਿਹੜਾ ਸਾਹਮਣੇ ਆਉਂਦਾ ਹੈ ਧਰਮੀ ਫੌਜੀ ਹੋਏ ਬੰਦੀ ਸਿੰਘ ਹੋਏ ਇਹ ਸਿਰਫ ਉਦੋਂ ਯਾਦ ਆਉਂਦੇ ਆ ਜਦੋਂ ਸੱਤਾ ਤੋਂ ਵਿਹੂਣੇ ਨੇ ਸੱਤਾ ਤੋਂ ਅਸੀਂ ਪਾਸੇ ਹੁੰਨੇ ਆ ਸੱਤਾ ਦੇ ਵਿੱਚ ਰਹਿੰਦੇ ਆ ਨਾ ਧਰਮੀ ਫੌਜੀ ਯਾਦ ਆਉਂਦੇ ਆ ਨਾ ਬੰਦੀ ਸਿੰਘ ਯਾਦ ਆਉਂਦੇ ਆ ਨਾ ਜਿਨ੍ਹਾਂ ਨੇ ਜੇਲਾ ਕਟੀਆਂ ਉਹ ਯਾਦ ਆਉਂਦੇ ਆ ਨਾ ਜੋਧਪੁਰ ਦੇ ਜਿਹੜੇ ਕੈਦੀ ਯਾਦ ਆਉਂਦੇ ਆ ਉੱਚ ਯਾਦ ਨਹੀਂ ਹੁੰਦਾ ਇਹਨਾਂ ਨੂੰ ਸਿਰਫ ਤੇ ਸਿਰਫ ਜਦੋਂ ਸੱਤਾ ਤੋਂ ਇਹ ਪਾਸੇ ਅੜ ਜਾਂਦੇ ਨੇ ਕੁਰਸੀ ਛਣ ਜਾਂਦੀ ਹੈ ਫਿਰ ਇਹ ਪੰਥਕ ਮੁੱਦੇ ਜਿਹੜੇ ਆ ਉਹਨੂੰ ਉਭਾਰਦੇ ਆ ਉਦੋਂ ਬੰਦੀ ਸਿੰਘ ਵੀ ਚੇਤੇ ਆ ਜਾਂਦੇ ਆ ਉਦੋਂ ਧਰਮੀ ਫੌਜੀ ਵੀ ਚੇਤੇ ਆ ਜਾਂਦੇ ਆ ਉਦੋਂ ਜੋਧਪੁਰ ਦੇ ਜਿਹੜੇ ਕੈਦੀ ਆ ਉਹ ਵੀ ਚੇਤੇ ਆ ਜਾਂਦੇ ਆ ਉਦੋਂ ਪੰਥਕ ਇਸ਼ੂ ਜਿਹੜੇ ਆ ਉਹ ਸਾਰੇ ਜਿਹੜੇ ਆ ਉਹ ਬ੍ਰੇਨ ਦੇ ਵਿੱਚ ਜਾਗਰਤ ਹੋ ਜਾਂਦੇ ਆ ਮੈਂ ਸਮਝਦਾ ਕਿ ਇਹ ਸੱਤਾ ਦੀ ਲਾਲਸਾ ਹੋਰ ਕੁਝ ਨਹੀਂ ਹੈ ਸਾਬਨੇ ਕੋ ਦੁਆਰਾ ਪ੍ਰਬੰਧਕ ਕਮੇਟੀ ਜਨਰਲ ਹੁਣ ਚੋਣ ਨੂੰ ਲੈ ਕੇ ਤੁਹਾਡਾ ਕੀ ਅਗਲਾ ਗੰਨਿਤ ਕੀ ਰਹੇ ਮੈਂ ਪਹਿਲਾਂ ਦੱਸਿਆ ਕਿ ਪਾਰਟੀ ਪਲੇਟਫਾਰਮ ਦੇ ਉੱਤੇ ਕੋਈ ਸਾਡੀ ਪਾਰਟੀ ਦੇ ਵਿੱਚ ਡੈਮੋਕਰੈਟਿਕ ਵਿਵਸਥਾ ਹੈ ਤਾਂ ਇਹਨੇ ਕਿ ਪ੍ਰਧਾਨ ਨੇ ਫੈਸਲਾ ਕਰ ਲਿਆ ਮਰਜਾ ਚੜੀਏ ਤੇ ਮਰਗੀ ਤੇ ਜਿਉਂ ਪਾ ਚੜੀਏ ਤੇ ਜਿਉਂ ਪਈ ਪਾਰਟੀ ਪਲੇਟਫਾਰਮ ਤੇ ਜਿਹੜਾ ਵੀ ਫੈਸਲਾ ਹੋਊਗਾ ਪਾਰਟੀ ਪਲੇਟਫਾਰਮ ਤੋਂ ਹੋ ਸਾਡੇ 35 ਸਾਲਾਂ ਸ਼ਤਾਬਦੀ ਆ ਰਹੀ ਹੈ ਤੁਹਾਡੇ ਵੱਲੋਂ ਕੁਝ ਸ਼ਤਾਬਦੀ ਨੂੰ ਲੈ ਕੇ ਸਮਾਰੋਹ ਦਾ ਪ੍ਰੋਗਰਾਮ ਹੋਵੇ ਬਿਲਕੁਲ ਜੀ ਅਸੀਂ ਇਹੋ ਕੋਸ਼ਿਸ਼ ਕਰ ਰਹੇ ਹਾਂ ਕਿ ਧੰਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਈ 300 350 ਸਾਲਾਂ ਸ਼ਦੀ ਸੋ ਜਿਹੜੀ ਸ਼ਤਾਬਦੀ ਆ ਰਹੀ ਹੈ ਪੰਥ ਮਨਾ ਰਿਹਾ ਹੈ ਰਲ ਮਿਲ ਕੇ ਮਲਾਉਣੀ ਚਾਹੀਦੀ ਹੈ ਔਰ ਕੁਝ ਐਸਾ ਇਹ ਸ਼ਤਾਬੀ ਛਾਪ ਛੱਡ ਕੇ ਜਾਵੇ ਜਿਹਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਯਾਦ ਰੱਖਿਆ ਜਾਵੇ ਇਹ ਸਾਡੀਆਂ ਸੰਸਥਾਵਾਂ ਨੂੰ ਯਤਨ ਕਰਨੇ ਚਾਹੀਦੇ ਸ਼ਿਤਾਬੀਆਂ ਦੇ ਇਨੇ ਕਹੀ ਮਨਾਏ ਜਾਂਦੇ ਹਰ ਸਾਲ ਕੋਈ ਨਾ ਕੋਈ ਪ੍ਰੋਗਰਾਮ ਉਲੀਕੇ ਜਾਂਦੇ ਨੇ ਪਰ ਅੰਦੇਖਰ ਦੇਖਿਆ ਜਾਵੇ ਤਾਂ ਬਾਣੀ ਦੇ ਕਰਨ ਜੋੜਨ ਵਾਸਤੇ ਘਾਟੀ ਉਪਰਾਂਦੇ ਨੇ ਜਿਆਦਾ ਘਾਟੀ ਛੋੜਦੇ ਨੇ ਖਰਚ ਜਿਆਦਾ ਕੀਤਾ ਜਾਂਦਾ ਹੈ ਸਮਰਵ ਜ਼ਿਆਦਾ ਕੀਤਾ ਜਾਂਦਾ ਜਦੋਂ ਅਸੀਂ ਸ਼ਿਤਾਬੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਮੰਤ ਰੱਖ ਕੇ ਉਲੀਕਾਂਗੇ ਕਿ ਅਸੀਂ ਪੰਥ ਦਾ ਪ੍ਰਚਾਰ ਕਰਨਾ ਹੈ ਪੰਥ ਦਾ ਪ੍ਰਸਾਰ ਕਰਨਾ ਹੈ ਤਾਂ ਹਮੇਸ਼ਾ ਸ਼ਿਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਸਾਰਥਕ ਨਿਕਲਦੇ ਨੇ ਪਰ ਜਦੋਂ ਇਹ ਸੋਚ ਲਿਆ ਜਾਂਦਾ ਹੈ ਕਿ ਇਹਨਾਂ ਸਮਾਗਮਾਂ ਤੇ ਰਾਹੀਂ ਅਸੀਂ ਕਿਸੇ ਨੂੰ ਪੋਲਿਟਿਕਲ ਮਾਈਲੇਜ ਦੇਣੀ ਹੈ ਤੇ ਉਹਦਾ ਕਰ ਸ਼ਤਾਬੀਆਂ ਦੇ ਸਮਾਗਮ ਜਿਹੜੇ ਨੇ ਉਹ ਫਲਾਪ ਹੋ ਜਾਣ। ਸ਼੍ਰੀ ਗੰਗਨਪਤੀਕਸ਼ਾਲ ਦੇ ਮੁਖੀ ਜਿਹੜੇ ਮਰੀਕ ਸਿੰਘ ਜੀ ਨਾਲ ਹੈ ਉਹਨਾਂ ਨੇ ਐਜੀਪੀਸੀ ਉਹਨਾਂ ਜਿਹੜੇ ਕੱਡੇ ਰਾਲੇ ਨਗਕੀਰਤਨ ਸ਼ਤਾਬਦੀ ਮੈਨ ਜਾ ਰਹੀ ਹੈ ਪੰਜਾਬ ਦੇ ਉਹਦਾ ਵਿਰੋਧ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ 328 ਤੋਂ ਉਪਰ ਹੈ ਬਲੇ ਜੁਆ ਕੇ ਨਹੀਂ ਦੇਖੋ ਨਗਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਦੇ ਵਿੱਚ ਨਿਕਲਦੇ ਆ। ਪੰਜ ਪਿਆਰੇ ਸਹਿਬਾਨ ਨਾਲ ਹੁੰਦੇ ਆ ਪੰਜ ਪਾਰ ਇਸ ਕਰਕੇ ਨਗਕੀਰਤਨ ਦਾ ਵਿਰੋਧ ਕਰਨਾ ਮੈਂ ਸਮਝਦਾ ਠੀਕ ਨਹੀਂ। ਠੀਕ Thank you.